ਕੱਚੀ ਭੁੰਨੀ ਕਣਕ ਕਰਕੇ ਆਪਾਂ ਘਰੇ ਵੀ ਦਲ ਲੈਣੇ ਆ। ਤੇ ਪਾਣੀ ਆਪਾਂ ਥੋੜਾ ਜਿਹਾ ਅੱਧਾ ਕੁ ਗਲਾਸ ਹੋਰ ਪਾਇਆ ਸੀਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦਲੀਆ ਬਣਾਵਾਂਗੇ, ਖੁਸ਼ਕ ਦਲੀਆ ਬਣਾਵਾਂਗੇ ਆਪਾਂ। ਤੇ ਹੁਣ ਆਪਾਂ ਅੱਗ ਬਲ ਪਈ ਤੇ ਕੜਾਹੀ ਧਰਾਂਗੇ। ਥੋੜਾ ਜਿਹਾ ਆਪਾਂ ਇਹਨੂੰ ਪਹਿਲਾਂ ਭੁੰਨਾਂਗੇ। ਕੱਚੀ ਭੁੰਨੀ ਕਣਕ ਕਰਕੇ ਆਪਾਂ ਘਰੇ ਵੀ ਦਲ ਲੈਣੇ ਆ, ਤੇ ਪਰ ਇਹ ਬਾਜ਼ਾਰੂ ਹੈ, ਦੂਜਾ ਹੈਗਾ, ਇਹ ਕੱਚੀ ਭੁੰਨੀ ਕਣਕ ਦਾ ਨਹੀਂ ਹੈ, ਕੱਚੀ ਕਣਕ ਦਾ ਹੀ ਹੈ। ਤਾਂ ਕਰਕੇ ਆਪਾਂ ਪਹਿਲਾਂ ਭੁੰਨਾਂਗੇ। ਲਓ, ਆਪਣਾ ਦਲੀਆ ਭੁੱਜ ਗਿਆ ਤੇ ਆਪਾਂ ਪਾਣੀ ਪਾਵਾਂਗੇ। ਜਿਵੇਂ ਕੋਈ ਮਰੀਜ਼ ਨੂੰ ਡਾਕਟਰ ਦੱਸ ਦਿੰਦੇ ਆ ਵੀ ਦਲੀਆ ਖਾਣਾ ਹੈ, ਉਸੇ ਤਰ੍ਹਾਂ ਆਪਾਂ ਬਣਾਵਾਂਗੇ। ਵਿੱਚ ਪਾਣੀ ਪਾਵਾਂਗੇ। ਵਿੱਚ ਆਪਾਂ ਕਾਲਾ ਨੂਣ ਪਾਵਾਂਗੇ, ਜਿੰਨਾ ਕੁ ਲੋੜ ਹੈ ਆਪਾਂ ਉਨਾ ਕੁ ਪਾਵਾਂਗੇ। ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ। ਇੰਨਾ ਕੁ ਆਪਾਂ ਘਿਓ ਪਾਵਾਂਗੇ, ਜਮਾਂ ਹੀ ਥੋੜਾ। ਹੁਣ ਆਪਾਂ ਕੇਰਾਂ ਇਹਨੂੰ ਇਸ ਤਰ੍ਹਾਂ ਕੜਛੀ ਫੇਰੀ ਜਾਵਾਂਗੇ, ਇਸ ਤਰ੍ਹਾਂ ਹੀ ਰਿੰਨਾਂਗੇ ਵੀ ਢੱਕਦੇ ਨਹੀਂ। ਤੇ ਜਦੋਂ ਰੇਜੇ ਪੈ ਗਿਆ ਚੰਗੀ ਤਰ੍ਹਾਂ, ਫੇਰ ਆਪਾਂ ਇਹਨੂੰ ਢੱਕ ਦਿਆਂਗੇ।
ਲਓ, ਦਲੀਆ ਹੁਣ ਰੇਝੇ ਪੈ ਗਿਆ ਤੇ ਪਾਣੀ ਘੱਟ ਹੈ, ਕਰੜਾ ਥੋੜਾ ਜਿਹਾ, ਤੇ ਆਪਾਂ ਪਾਣੀ ਹੋਰ ਪਾਵਾਂਗੇ ਥੋੜਾ ਜਿਹਾ। ਚੰਗੀ ਤਰ੍ਹਾਂ ਰਿੰਨਣਾ ਇਹ ਵਧੀਆ। ਤੇ ਹੁਣ ਆਪਾਂ ਉੱਤੋਂ ਢੱਕ ਦਿਆਂਗੇ। ਲਓ, ਪੰਜ ਸੱਤ ਮਿੰਟ ਹੋ ਗਏ ਰਿੱਝੀ ਜਾਂਦੇ ਨੂੰ। ਪਾਣੀ ਇਹ ਫਿਰ ਆਪਣੇ ਹੋਰ ਪਊਗਾ, ਕਰੜਾ ਫੇਰ ਹੋ ਗਿਆ ਰਿੱਝਦਾ, ਤੇ ਆਪਾਂ ਚੰਗੀ ਤਰ੍ਹਾਂ ਰਿੰਨਣਾ, ਪਾਣੀ ਹੋਰ ਪਾਵਾਂਗੇ। ਹੁਣ ਇਹਨੂੰ ਆਪਾਂ ਦਸ ਕੁ ਮਿੰਟ ਹੋਰ ਰਿੰਨਾਂਗੇ, ਫਿਰ ਆਪਾਂ ਲਾਹ ਲਾਂਗੇ। ਲਓ, ਦਲੀਆ ਆਪਣਾ ਬਹੁਤ ਵਧੀਆ ਬਣ ਗਿਆ, ਰਿੱਝ ਗਿਆ। ਤੇ ਪਾਣੀ ਆਪਾਂ ਥੋੜਾ ਜਿਹਾ ਅੱਧਾ ਕੁ ਗਲਾਸ ਹੋਰ ਪਾਇਆ ਸੀਗਾ, ਤੇ ਹੁਣ ਵਧੀਆ, ਬਹੁਤ ਵਧੀਆ ਰਿੱਝ ਗਿਆ, ਤੇ ਹੁਣ ਆਪਾਂ ਲਾਵਾਂਗੇ। ਕੌਲੀ ਚ ਪਾਵਾਂਗੇ। ਬਹੁਤ ਵਧੀਆ ਬਣਿਆ, ਮਰੀਜ਼ ਖਾਂਦੇ ਐ ਇਹੋ ਜਿਹਾ ਵੀ ਜਿਨ੍ਹਾਂ ਨੇ ਰੋਟੀ ਨਹੀਂ ਖਾਣੀ ਹੁੰਦੀ, ਭਾਰੀ ਹੁੰਦੀ ਹੈ ਰੋਟੀ, ਤੇ ਉਹਨਾਂ ਨੂੰ ਇਹੋ ਜਿਹਾ ਦਲੀਆ ਬਣਾ ਕੇ ਦਿੰਦੇ ਐ। ਕਿੱਡਾ ਵਧੀਆ ਬਣਿਆ ਦਲੀਆ, ਬਹੁਤ ਵਧੀਆ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।